ਹਾਂਜੀ, ਕੀ ਹਾਲ ਜੀ ਸਾਰੇ ਮਿੱਤਰਾਂ ਦਾ? ਆਓ ਜੀ, ਅੱਜ ਆਏ ਆ White Rock BC Canada beach ਤੇ ਘੁੰਮਣ ਵਾਸਤੇ ਤੇ ਤੁਹਾਨੂੰ ਅੱਜ ਵਿਖਾਉਂਦੇ ਆ ਸਾਰਾ ਵਿਊ ਇੱਥੋਂ ਦਾ ਤੇ ਨਾਲ ਤੁਹਾਨੂੰ ਵਿਖਾਉਂਦੇ ਹਾਂ ਸਾਰਾ। ਇਹ ਸਾਰਾ ਘੁੰਮਣ ਵਾਲਾ ਹੀ ਏਰੀਆ, ਬਹੁਤ ਸੋਹਣਾ। ਇੱਧਰ ਸਾਰਾ ਸਮੁੰਦਰ ਹੀ, ਵੇਖੋ ਤੁਸੀਂ। ਇੱਥੇ ਸਾਰਾ ਘੁੰਮਣ ਵਾਲਾ ਅੱਜ ਏਰੀਆ। ਅੱਜ ਵਿਖਾਉਂਦੇ ਤੁਹਾਨੂੰ ਬੀਚ ਦਾ ਨਜ਼ਾਰਾ, White Rock BC Canada. ਤੇ ਹੋਰ ਸੁਣਾਓ ਤੁਸੀਂ ਕਿੱਦਾਂ? ਵਲੌਗ ਵਲੂਗ ਵੇਂਹਦੇ ਹੁੰਦੇ, ਸ਼ੇਅਰ ਕਰ ਦਿਆ ਕਰੋ। ਆਹ ਵੇਖੋ ਕੀ ਹੋਣ ਡਿਆ। ਇਹ ਰੀਲ ਬਣਦੀ ਹੈ।
Tatauli ka rin sa
Try ko dumaan mamaya.
ਇੱਥੇ ਦਿਲਜੀਤ ਦੀ ਫਿਲਮ ਜਿਹੜੀ ਪਹਿਲਾਂ ਆਈ ਸੀ ਜੱਟ ਐਂਡ ਜੂਲੀਅਟ, ਉਹ ਇੱਥੇ ਸ਼ੂਟ ਹੋਈ। ਇਹ ਪੁਲ ਆ ਦਰਿਆ ਦੇ ਵਿੱਚ, ਸਮੁੰਦਰ ਦੇ ਵਿੱਚ ਪੁਲ ਬਣਿਆ, ਅੱਗੇ ਜਾ ਕੇ ਵੇਖਣ ਵਾਸਤੇ। ਬਹੁਤ ਵਧੀਆ ਲੱਗਾ ਕੈਨੇਡਾ। ਤੇ ਵਾਤਾਵਰਨ ਬਹੁਤ ਵਧੀਆ ਇੱਥੋਂ ਦਾ। ਬਾਕੀ ਹੁਣ ਮੌਸਮ ਵਧੀਆ, ਨਾ ਠੰਡ ਨਾ ਗਰਮੀ, ਵਧੀਆ ਮੌਸਮ ਹੈ। ਆਹ ਵੇਖੋ, ਆਹ ਅੱਗੇ ਲੋਕੀ ਖਾਣ ਪੀਣ ਤੇ ਲਈ ਜਾਂਦੇ ਆਪਣਾ। ਆਪਾਂ ਇੱਧਰਲੇ ਬੰਨੇ ਆਉਣਾ। ਅੱਗੇ ਵਿਖਾਉਂਦੇ ਤੁਹਾਨੂੰ ਪੁਲ। ਉਹ ਐਂਡ ਤੇ ਲੋਕੀ ਜਾਂਦੇ ਆ ਵੇਖਣ ਵਾਸਤੇ। ਹੈਗਾ ਕੱਖ ਨਹੀਂ ਗਾੜੀ, ਬਸ ਇੱਦਾਂ ਤੁਰੇ ਜਾਂਦੇ, ਉੱਧਰੋਂ ਐਂ ਨੂੰ ਤੁਰੇ ਆਉਂਦੇ ਆ। ਜਿਹਨੂੰ ਕਹਿ ਦਿੰਦੇ ਭੇਡ ਚਾਲ, ਉਹ ਹੀ ਆ ਬਸ। ਬਸ ਉੱਧਰੋਂ ਐਂ ਨੂੰ ਜਾਣਾ ਤੇ ਉੱਧਰੋਂ ਐਂ ਨੂੰ ਤੁਰੇ ਆਉਣਾ। ਵੇਖਣ ਵਾਸਤੇ ਮੇਰੇ ਹਿਸਾਬ ਨਾਲ ਕੋਈ ਚੀਜ਼ ਆਨੀ ਉੱਥੇ ਐਡੀ ਖਾਸ ਕੋਈ। ਹੋਰ ਕਿੱਦਾਂ ਲੱਗਦਾ ਤੁਹਾਨੂੰ ਵਲੌਗ? ਆਹ ਵੇਖੋ, ਇੱਥੇ ਲੋਕੀ ਰਹਿੰਦੇ ਨੇ, ਰਿਹਾਇਸ਼ਾਂ ਨੇ ਸਾਰੀਆਂ। ਬਹੁਤ ਲੱਕੀ ਲੋਕ ਨੇ, ਹੈ ਨਾ? ਸਮੁੰਦਰ ਦੇ ਕੰਢੇ ਕਿੱਡਾ ਵਧੀਆ ਵਾਤਾਵਰਨ।
ਇਸ ਟਾਈਮ ਤੇ 8:45 ਹੋ ਗਏ ਨੇ ਰਾਤ ਦੇ। ਵੇਖੋ ਇਹ ਲੋਕ ਦਿਨ ਕਿੰਨਾ ਅਜੇ ਵੀ ਸੂਰਜ, 8:45 ਹੋ ਚੁੱਕੇ ਨੇ। ਤੇ ਆਪਣੇ ਪੰਜਾਬੀ ਬੜੇ ਘੁੰਮਣ ਘੁੰਮਣ ਵਾਸਤੇ ਆਉਂਦੇ ਇੱਥੇ।
ਦੇਖ ਲੈ।
ਸਮੁੰਦਰ ਹੀ ਆ ਸਾਰਾ, ਜਿਹੜੀ ਤੱਕ ਦਾ ਸਮੁੰਦਰ ਹੀ ਸਮੁੰਦਰ ਹੈ। ਕੈਨੇਡਾ ਦਾ ਜਿਹੜਾ ਏਰੀਆ ਨਾ ਬਹੁਤ ਤਕੜਾ। ਮੰਨ ਲਓ ਕਿ ਜੇ ਸਾਰੇ ਆਪਾਂ ਕੈਨੇਡਾ ਦੀ ਗੱਲ ਕਰੀਏ ਨਾ, ਤੇ ਇਹ ਕੈਨੇਡਾ ਦੇ ਜਿਹੜਾ ਸਾਰਾ ਇੰਡੀਆ ਨਾ, ਉਹ ਹਿਸਾਬ ਲਾ ਲਓ ਕਿ ਸਾਰੇ ਕੈਨੇਡਾ ਦੇ ਵਿੱਚ ਚਾਰ ਵਾਰੀ ਸਮਾ ਸਕਦਾ, ਚਾਰ ਹਿੱਸੇ ਹੈਂ। ਇੰਨਾ ਚਾਰ ਗੁਣਾ ਵੱਡਾ ਆ ਕੈਨੇਡਾ। ਤੇ ਇੰਡੀਆ ਇੱਥੇ, ਇੰਡੀਆ ਸਾਰਾ ਮੰਨ ਲਓ ਕਿ ਚਾਰ ਵਾਰੀ ਆਪਾਂ ਕਰ ਲਈਏ ਨਾ, ਐਡਾ ਤਗੜਾ ਆ। ਤੇ ਇੱਥੋਂ ਦੀ ਜਿਹੜੀ ਪਬਲਿਕ ਸਿਰਫ 4-5 ਕਰੋੜ ਹੈ, ਤੇ ਆਪਣੇ ਇੰਡੀਆ ਦੇ ਜਿਹੜੀ ਇੰਨੀ ਪਬਲਿਕ ਨਾ, 4-5 ਕਰੋੜ ਸ਼ਾਇਦ ਕੈਨੇਡਾ ਦੀ ਪਬਲਿਕ, ਤੇ ਆਪਣੀ 6 ਕਰੋੜ ਜਿਹੜੀ ਜੇਲ੍ਹਾਂ ਦੇ ਵਿੱਚ ਹੀ ਆ। ਹਿਸਾਬ ਲਾ ਲਓ, ਸਾਰੇ ਇੰਡੀਆ ਦੀ 6 ਕਰੋੜ ਲੋਕ ਜੇਲ੍ਹਾਂ ਦੇ ਵਿੱਚ ਬੈਠੇ ਨੇ, ਤੇ ਆਪਣੇ ਇੱਥੋਂ ਦੀ ਸਾਰੀ 4-5 ਕਰੋੜ ਦੁਨੀਆ ਉਹਦੇ ਵਿੱਚ ਆਪਣੇ ਪੰਜਾਬੀ ਵੀ ਨੇ, ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ, ਹੈ ਨਾ। ਤੇ ਕੈਨੇਡਾ ਦਾ ਏਰੀਆ ਬਹੁਤ ਤਗੜਾ। ਤੁਸੀਂ ਹਿਸਾਬ ਲਾ ਲਓ ਕਿ ਜੇ ਕੈਨੇਡਾ ਤੋਂ ਕੈਨੇਡਾ ਦੂਜੀ ਸਾਈਡ 'ਤੇ ਜਾਣਾ ਹੋਵੇ ਨਾ, ਤੇ ਮੌਂਟਰੀਅਲ ਤੋਂ ਤੁਸੀਂ ਵੈਨਕੂਵਰ ਹੀ ਲਾ ਲਓ, ਤੇ 6 ਘੰਟੇ ਦਾ ਰਾਹ ਪੈਂਦਾ ਪਲੇਨ 'ਤੇ, ਜਹਾਜ਼ 'ਤੇ 6 ਘੰਟੇ ਲੱਗਦੇ ਨੇ ਮੌਂਟਰੀਅਲ ਤੋਂ ਵੈਨਕੂਵਰ ਆਉਣ ਵਾਸਤੇ। ਐਡਾ ਤਗੜਾ ਕੈਨੇਡਾ, ਤੁਸੀਂ ਹਿਸਾਬ ਲਾ ਲਓ। ਤੇ ਜੇ ਆਪਾਂ ਇੰਡੀਆ ਦੀ ਗੱਲ ਕਰੀਏ, ਆਪਾਂ ਇੱਕ ਸਾਈਡ ਤੋਂ ਤੁਰੀਏ ਤੇ ਲਾਸਟ ਆਪਣਾ ਸ਼ਹਿਰ ਚੇਨਈ ਆ, ਤੇ 2 ਘੰਟੇ ਦੇ ਵਿੱਚ ਸਾਰਾ ਕਵਰ ਹੋ ਜਾਂਦਾ। ਤੇ ਇੱਥੇ ਮਾਉਂਟਰੀਅਲ ਤੋਂ ਆਉਣ ਦਾ ਵੈਨਕੂਵਰ 6 ਘੰਟੇ ਲੱਗਦੇ ਆਪਾਂ ਨੂੰ, 6-7 ਘੰਟੇ। ਐਡਾ ਤਗੜਾ, ਤੁਸੀਂ ਹਿਸਾਬ ਲਾ ਲਓ ਕੈਨੇਡਾ। ਬਹੁਤ ਏਰੀਆ ਜਿਹੜਾ ਖੁੱਲ੍ਹਾ ਪਿਆ, ਸਮੁੰਦਰ ਹੀ ਸਮੁੰਦਰ। ਆਹ ਬੇੜੀਆਂ ਲੱਗੀਆਂ ਜਿਨ੍ਹਾਂ ਨੂੰ ਸਮੁੰਦਰੀ ਜਹਾਜ਼ ਕਹਿ ਜਾਂਦੇ ਨੇ।
ਅੱਜ ਤੁਹਾਨੂੰ ਨਾ ਉਹ ਵੀ ਵਿਖਾਵਾਂਗੇ ਜੇ ਟਾਈਮ ਲੱਗਾ ਨਾ, ਅਮਰੀਕਾ ਬਾਰਡਰ ਜਿਹੜਾ ਜਾਂਦੇ, ਉਹ ਪਿੱਛੇ ਹੀ ਆ, ਬੱਸ ਤੋਂ ਉਤਰਨਾ ਪੈਂਦਾ ਅਮਰੀਕਾ ਬਾਰਡਰ ਨੂੰ ਜਿਹੜਾ ਰਾਹ ਜਾਂਦਾ। ਜੇ ਆਪਾਂ ਉੱਥੇ ਖਲੋਤੇ ਤੇ ਉਹ ਵੀ ਵਿਖਾਵਾਂਗੇ ਤੁਹਾਨੂੰ ਅੱਜ। ਤੇ ਹੋਰ ਸੁਣਾਓ ਤੁਸੀਂ, ਕਮੈਂਟ ਕਮੈਂਟ ਕਰਦਿਆ ਕਰੋ ਥੱਲੇ। ਸਾਡਾ ਵੀਰ ਗੁਰਵਿੰਦਰ ਵੀ ਵਲੌਗ ਬਣਾਉਣ ਡਿਆ ਹੈਂ। ਹੋਰ ਸੁਣਾਓ, ਠੀਕ ਠਾਕ ਜੀ? ਆਹ ਵੇਖੋ, ਬਸ ਉਹ ਤੁਰੇ ਜਾਣਾ ਹੈਂ, ਤੇ ਅੱਗੇ ਮੇਰੇ ਹਿਸਾਬ ਨਾਲ ਕੱਖ ਨਹੀਂ ਹੈਗਾ, ਫੇਰ ਵਾਪਸ ਆਉਣਾ ਪੈਣਾ ਇੱਦਾਂ ਹੀ। ਫੇਰ ਭੁੱਖ ਵੀ ਬੜੀ ਲੱਗੀ ਆ, ਪੀਜ਼ਾ ਪੂਜ਼ਾ ਆਪਾਂ ਛਕਦੇ ਹਾਂ। ਇੱਥੇ ਬਸ ਇੰਜੋਏ ਕਰਨ ਵਾਸਤੇ ਲੋਕੀ ਆਉਂਦੇ ਨੇ, ਖਾ ਪੀ ਕੇ ਘੁੰਮ ਘਾਮ ਕੇ ਚਲੋ ਜੀ ਚੱਲ ਜਾਂਦੇ ਨੇ। ਇੱਕ ਗੱਲ ਤੁਹਾਨੂੰ ਦੱਸਾਂ, ਇੱਥੇ ਨਾ ਦਿਲਜੀਤ ਖਾਨ ਦੀ ਜਿਹੜੀ ਪਹਿਲੀ ਫਿਲਮ ਆਈ ਜੱਟ ਐਂਡ ਜੂਲੀਅਟ, ਉਹਦੀ ਸ਼ੂਟਿੰਗ ਆਸੇ ਪੁਲ 'ਤੇ ਹੋਈ।
Don't worry about it, Sonia. I would save you. I would jump right in. I would jump in and I would
ਬਸ ਆ ਗਏ ਆਪਾਂ ਉੱਥੇ ਲਾਸਟ ਪੁਲ 'ਤੇ। ਦੱਸ ਬਸ ਫੋਟੋ ਫੋਟੋ ਹੀ ਖਿੱਚਦੇ ਇੱਥੇ, ਹੋਰ ਤੇ ਕੋਈ ਹੋਰ ਨਹੀਂ, ਇਹੋ ਹੀ ਆ ਪੁਲ ਹੀ ਆ। ਲਓ ਜੀ।
I just saved you. I jumped in with you, Sonia, because I know you can't just swim. Thank you. <laughs> I just jumped again. Just like Look up your feet, girl. Just splash
ਬਸ ਆ ਗਏ ਜੀ, ਕੁਛ ਨਹੀਂ ਵੇਖਣ ਵਾਸਤੇ, ਬਸ ਇਹੋ ਹੀ ਆ ਪੁਲ ਜਿਹਾ ਹੀ, ਇਹ ਤੋਂ ਥੱਲੇ ਆਵੇ ਫੋਟੋ ਫੋਟੋ ਲਵਾਉਣ ਵਾਸਤੇ। ਆਹ ਤੋਂ ਆਪਾਂ ਤੁਰੇ ਹਾਂ, ਆਪਾਂ ਉਹ ਮੱਛੀਆਂ ਫੜਨ ਡਿਆ। ਹੋਏ।
ਹਾਂ, ਬੋਲ।
来，我不和你玩了，烦了。不和你玩。
ਠੀਕ ਹੈ ਜੀ ਫਿਰ, ਹੈਂ, ਓਕੇ। ਬਸ ਇੱਥੇ ਇਹੋ ਹੀ ਆ ਸਮੁੰਦਰ ਤੇ ਆਹ ਬਿਲਡਿੰਗਾਂ। ਆਹ ਪੁਲ ਤੋਂ ਲੈ ਕੇ ਇੱਥੇ ਆਏ ਆ।